ਗੁਰਲਾਲ ਸਿੰਘ ਪੁੱਛ ਰਹੇ ਨੇ ਕਿ ਸਿਰਸੇ ਨੇ ਟਰੂਡੋ ਬਾਰੇ ਬਿਆਨ ਦਿੱਤਾ ਹੈ, ਦਿਲਜੀਤ ਬਾਰੇ।
Manjinder Singh Sirsa ਨੇ।
ਜੀ ਜੀ ਜੀ
ਮੈਂ ਆਪ ਉਸ ਬਿਆਨ ਦੇ ਨਾਲ ਸੁਖਮ ਸਾਹਿਬ ਨਹੀਂ ਸਹਿਮਤ ਹੈਗਾ, ਕਿਉਂਕਿ ਜਿਸ ਤਰ੍ਹਾਂ ਚਲੋ Justin Trudeau ਗਏ ਨੇ, ਇੱਕ ਜੈਸਚਰ ਹੈ ਯਾਰ ਕਿ ਇੱਕ Punjabi Singer, ਮੈਂ ਵੀ ਹੁਣ ਪੰਜਾਬੀ ਕਿਹਾ, ਇੱਕ Punjabi Singer ਹੈ ਜਿਹੜਾ ਕਿ ਉਹਦੇ ਇਸਤਕਬਾਲ ਦੇ ਵਿੱਚ ਕੋਈ ਵਧੀਆ ਦੇਸ਼ ਦਾ ਪ੍ਰਧਾਨ ਮੰਤਰੀ ਜਾਂਦਾ ਹੈ, ਉਹਨੂੰ ਮਤਲਬ ਕਿ ਕਹਿ ਲਓ ਕਿ ਪੂਰਾ ਉੱਥੇ ਮਾਣ ਸਤਿਕਾਰ ਦਿੰਦਾ ਹੈ।
ਜੀ ਜੀ। ਹੂੰ ਖੁਸ਼ ਮਿਜ਼ਾਜੀ ਨਾਲ, ਬਿਲਕੁਲ।
ਤੇ ਅਸੀਂ ਕੀ ਰੇੜਕਾ ਪਾ ਲਿਆ, ਆਖੇ ਉਹਨੇ ਲਿਖ ਦਿੱਤਾ ਉਹ ਪੰਜਾਬੀ ਮੁੰਡਾ।
ਹੂੰ।
ਪਹਿਲੀ ਗੱਲ ਹੈ ਪੰਜਾਬੀ ਮੁੰਡਾ ਨਹੀਂ, ਹੁਣ ਤੇ ਅੱਧ ਖੜ ਜਿਹਾ ਹੋਇਆ ਪਿਆ ਦਲਜੀਤ ਮੁੰਡਾ ਫਿਲਮਾਂ 'ਚ ਹੀ ਲੱਗਦਾ, ਵੈਸੇ ਹੈ ਉਹਦੀ ਫਿਟਨੈਸ ਠੀਕ ਆ, ਪਰ ਗੱਲ ਇਹ ਆ ਕਿ ਅਖੇ ਜੀ ਇਹਨੂੰ ਇੰਡੀਅਨ ਕਹੋ।
ਨਹੀਂ, ਉਹ ਮੁੰਡਿਆਂ ਵਾਂਗੂ ਹੀ ਨੱਚਦਾ ਖੇਡਦਾ ਪਰ। ਜੀ।
ਲੈ ਦੱਸ, ਇਸ ਮੂਰਖ ਨੂੰ ਇਹ ਨਹੀਂ ਪਤਾ ਕਿ ਜਿਹੜੀ ਸਾਡੀ ਨੈਸ਼ਨੈਲਿਟੀ ਆ ਪਾਸਪੋਰਟ ਤੇ ਉਹ ਉਹਦੀ ਇੰਡੀਅਨ ਲਿਖੀ ਆ,
ਹੂੰ। ਬਿਲਕੁਲ ਬਿਲਕੁਲ।
ਪਰ ਇੱਥੇ ਇਹ ਜਿਹੜਾ India ਹੈ ਨਾ, ਇਹ ਯੂਨੀਅਨ ਆਫ ਸਟੇਟਸ ਹੈ,
ਜੀ। ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਤੇ ਜਿਹੜੀਆਂ ਸਟੇਟਾਂ ਨੇ ਉਹ ਕਹਿ ਲਓ ਕਿ ਸੱਭਿਆਚਾਰਕ ਤੌਰ ਤੇ, ਇਤਿਹਾਸਕ ਤੌਰ ਤੇ ਉਹ ਆਪਣੀ ਆਪਣੀ ਇੱਕ ਪਛਾਣ ਰੱਖਦੀਆਂ।
ਜੀ
ਬੰਗਾਲ ਰਹਿਣ ਵਾਲਾ ਬੰਗਾਲੀ ਅਖਵਾਉਣ ਤੇ ਮਾਣ ਮਹਿਸੂਸ ਕਰਦਾ ਹੈ, ਹਰਿਆਣੇ 'ਚ ਰਹਿਣ ਵਾਲਾ ਹਰਿਆਣਵੀ ਅਖਵਾਉਣ 'ਚ ਮਹਿਸੂਸ ਕਰਦਾ ਹੈ।
ਜੀ ਜੀ। ਹੂੰ
ਇਦਾਂ ਹੀ ਪੰਜਾਬੀ ਦੀ ਵੀ ਇੱਕ ਪਛਾਣ ਆ।
ਹੂੰ ਹੂੰ।
ਤਾਂ ਮਤਲਬ ਕਿ ਉਹ ਪਤਾ ਨਹੀਂ ਕਿਉਂ ਕਿੱਧਰ ਨੂੰ ਗੱਲ ਲੈਂਦੇ ਲੈਂਦੇ ਲੈ ਗਏ ਨੇ। ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਅੱਛਾ, ਗੱਲ ਇਹ ਆ ਕਿ ਬਈ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ, ਇੱਕ ਗਾਣਾ ਹੈ ਕਿ ਪੰਜਾਬੀ ਮੁੰਡੇ ਆ ਗਏ ਆ ਗਏ ਆ ਗਏ, ਤੁਸੀਂ ਤੇ ਫਿਰ ਕਹੋਗੇ ਕਿ ਤੁਸੀਂ ਪੰਜਾਬੀ ਦੀ ਥਾਂ ਤੇ ਕਹੋ ਇੰਡੀਅਨ ਮੁੰਡੇ ਆ ਗਏ ਆ ਗਏ।
ਜੀ। ਹੂੰ ਹੂੰ। ਇੰਡੀਅਨ ਮੁੰਡੇ ਆ ਗਏ, ਸਹੀ ਗੱਲ।
ਯਾਰ ਕਮਾਲ, ਬੇਹੁਦਾ ਗੱਲਾਂ ਨੇ ਸਾਡੇ ਪੋਲੀਟੀਸ਼ੀਅਨਸ ਦੀਆਂ। ਆਪਾਂ ਨੂੰ ਪਤਾ ਹੈ ਕਿ ਟਰੂਡੋ ਵੀ ਸਿਆਸਤ ਕਰਦੇ ਆ, ਹੋ ਸਕਦਾ ਬੜਾ ਉਹਨਾਂ ਨੇ ਕਹਿ ਲਓ ਕਿ ਸੋਚ ਕੇ ਸ਼ਬਦ ਚੁਣ ਲਿਆ ਹੋਵੇ India ਦੀ ਦੁੱਖ ਦੀ ਰਗ ਤੇ ਹੱਥ ਰੱਖਣ ਵਾਸਤੇ, ਠੀਕ ਹੈ ਨਾ, ਸਮਝਦੇ ਲਓ ਖਾਲਿਸਤਾਨ ਦੇ ਪੱਖ ਤੋਂ ਹੋ ਸਕਦਾ ਉਹਨਾਂ ਦੀ ਰਾਜਨੀਤੀ ਦਾ ਹਿੱਸਾ, ਪਰ ਅਸੀਂ ਇਹਨੂੰ ਯਾਰ ਇੰਨਾ ਦੱਸੋ ਇੰਨੇ ਉਹ ਹਿੰਦੀ 'ਚ ਇੱਕ ਸ਼ਬਦ ਇਸਤੇਮਾਲ ਕਰਦੇ ਆ, ਸੰਕੀਰਣ, ਬੜੀ ਜਿੱਦਾਂ ਕਹਿ ਲਓ ਕਿ ਤੰਗ ਦਿਲੀ ਨਾਲ, ਸੌੜੀ ਸੋਚ ਨਾਲ ਲੈਂਦੇ ਆਪਾਂ।
ਹੂੰ। ਜੀ। ਹੂੰ। ਜੀ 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 ਜੀ। ਹੂੰ। ਸੌੜੀ ਪੰਜਾਬੀ ਸੌੜੀ, ਹਾਂ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਜੀ
ਜੀ, ਪਰ ਇੱਕ ਚੀਜ਼ ਤਾਂ ਹੈ ਜੀ, ਇੱਕ ਚਲੋ ਆਪਾਂ ਇਸ ਚੀਜ਼ ਤੋਂ ਹਟ ਕੇ ਵੀ ਕਹੀਏ, ਕਹਿੰਦੇ ਹੁੰਦੇ ਆ ਵੀ ਆਰਟਿਸਟ ਜਿਹੜਾ ਹੁੰਦਾ, ਕਲਾਕਾਰ, ਫਨਕਾਰ ਹੈ, ਉਹ ਸਭ ਦਾ ਸਾਂਝਾ ਹੀ ਹੁੰਦਾ।
ਜੀ ਬਿਲਕੁਲ।
ਉਹ ਪੰਜਾਬੀ ਉਦੋਂ ਤੱਕ ਹੈ ਜਦੋਂ ਤੱਕ ਉਹ ਫਨਕਾਰ ਨਹੀਂ ਸੀ। ਹੁਣ ਤਾਂ ਉਹਨੂੰ ਸਾਰੇ ਪਿਆਰ ਕਰਦੇ ਆ, ਉਹ ਅਫਰੀਕਾ ਵਾਲੇ ਵੀ ਪਿਆਰ ਕਰਦੇ ਆ, ਅਮਰੀਕਾ ਵਾਲੇ ਵੀ ਕਰਦੇ ਆ ਨਾ।
ਨਹੀਂ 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 ਨਹੀਂ, ਉਹ ਠੀਕ ਹੈ, ਉਹ ਤੁਹਾਡੀ ਗੱਲ ਠੀਕ ਹੈ, ਪਰ ਉਹਦੀ ਪਛਾਣ Punjabi Singer ਦੀ ਹੀ ਰਹੇਗੀ।
ਜੀ। ਹਾਂ, ਤੇ ਉਹ ਮੈਂ ਉਹੀ ਗੱਲ ਕਰਦਾ ਵੀ ਇੰਨਾ ਛੋਟਾ ਨਹੀਂ ਸੋਚਣਾ ਚਾਹੀਦਾ।
ਜੇ ਸਿੱਧੂ ਮੂਸੇਵਾਲਾ ਉਹ ਕਿੱਥੋਂ ਤੱਕ ਚਲੇ ਗਿਆ ਪਤਾ ਨਹੀਂ, ਉਹ ਕੀ ਕਹਿੰਦੇ ਬਿੱਲ ਬੋਰਡ ਕੇ ਕਿਹੜਾ ਉੱਥੇ ਵੱਜਿਆ, ਤਾਂ ਉਹ ਵੱਜਿਆ Punjabi Singer ਹੀ ਹੈ।
ਹੂੰ ਹੂੰ। ਜੀ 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 ਜੀ।
ਤਾਂ ਮਤਲਬ ਕਿ ਉਹ ਜਿਹੜੀ ਪਛਾਣ ਹੈ ਉਹਦੇ 'ਚ ਸਾਨੂੰ ਕੀ ਦਿੱਕਤ ਹੈ, ਸਾਨੂੰ ਤਾਂ ਮਾਣ ਹੋਣਾ ਚਾਹੀਦਾ, ਕਿਉਂਕਿ ਤੁਹਾਡੀ ਪਛਾਣ ਵੀ ਜਦੋਂ ਤੁਸੀਂ ਇਕੱਲਾ ਸਿਰਸਾ ਲਾਈ ਰੱਖੋਗਾ ਨਾਲ, ਤੁਹਾਨੂੰ ਕੋਈ ਨਹੀਂ ਪਛਾਣੇਗਾ।
ਹੂੰ ਹੂੰ। ਜੀ ਜੀ।
Manjinder Singh Sirsa ਆਉਂਦਿਆਂ ਸਾਰ ਤੁਹਾਡੀ ਪਛਾਣ ਇੱਕ ਪੰਜਾਬੀ, ਇੱਕ ਸਿੱਖ ਨੇਤਾ ਦੇ ਤੌਰ ਤੇ ਹਰੇਕ ਬੰਦੇ ਨੂੰ ਹੋ ਜਾਏਗੀ, ਤਾਂ ਤੁਹਾਡੀ ਪਛਾਣ ਆਇਡੈਂਟੀਟੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।